ਮੈਂ ਜਿੱਥੇ ਜਾਂਦਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, 35-40 ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ, ਨਾ ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਕੈਂਡੀਡੇਟ ਬਹੁਤ ਆ ਖੜ੍ਹੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ, ਪਿੰਡਾਂ 'ਚ ਖਾਸ ਤੌਰ 'ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਅਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ, SSP faridkot ਦੇ, ਇਹਨਾਂ ਦੀ ਗੱਲ ਹੋਈ ਆ, ਕੱਕੜ ਸਾਹਿਬ ਬੈਠੇ, ਇਹਨਾਂ ਦੀ ਗੱਲ ਹੋਈ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦੇ ਦਿੱਤਾ। ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, MP ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ, ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣੀ। ਜੋੜ ਕੇ ਨਿਮਰਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜ੍ਹੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਂਦਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, 35-40 ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ, ਨਾ ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ, ਪਿੰਡਾਂ 'ਚ ਖਾਸ ਤੌਰ 'ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਅਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ, SSP faridkot ਦੇ, ਇਹਨਾਂ ਦੀ ਗੱਲ ਹੋਈ ਆ, ਕੱਕੜ ਸਾਹਿਬ ਬੈਠੇ, ਇਹਨਾਂ ਦੀ ਗੱਲ ਹੋਈ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦੇ ਦਿੱਤਾ। ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, MP ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ, ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣੀ। ਆਪਾਂ ਦੋ ਤਿੰਨ ਬਰਾਦਰੀਆਂ, ਭਰਾਵਾਂ ਭੈਣਾਂ 'ਚ, ਧਰਮਾਂ ਦੇ ਆਪਾਂ ਪਾੜਾ ਨਾ ਪਾਈਏ। ਇਹ ਨਹੁੰ ਮਾਸ ਦਾ ਰਿਸ਼ਤਾ ਆ ਕਿਸਾਨ ਅਤੇ ਮਜ਼ਦੂਰ ਦਾ, ਆਪਾਂ ਪਾੜਾ ਨਹੀਂ ਪਾਉਣਾ।
ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜ਼ੀ ਉਹ ਕੱਬਾ ਬੋਲਣ, ਦੇਖੋ ਨਾ, ਮੈਂ ਵੀ ਬਰਦਾਸ਼ਤ ਕਰਦਾ, ਤੁਸੀਂ ਵੀ ਬਰਦਾਸ਼ਤ ਕਰੋ, ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ।
ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ।
ਬਹੁਤ, ਮੈਨੂੰ ਇਕੱਲੇ ਨੂੰ ਹੀ, ਮੇਰੇ ਇਕੱਲੇ ਬਾਰੇ ਭੱਦੀ ਸ਼ਬਦਾਵਲੀ, ਮੈਂ ਤੁਹਾਨੂੰ ਦੱਸਿਆ ਨਾ, ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨਾ ਬੰਦਾ। ਕਹਿੰਦਾ ਬਸ ਸਾਡਾ ਵੱਸ ਨਹੀਂ ਜੋ ਚੱਲਦਾ, ਬਸ ਸਾਡਾ ਵੱਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਜੀਣਾ, ਲਿੱਸੇ ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਹੱਸ ਜਾਣਾ ਜਾਂ ਰੋਣਾ, ਨੱਸ ਜਾਣਾ ਜਾਂ ਰੋਣਾ। ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਏ। ਬਸ ਸਾਡਾ ਵੱਸ ਨਹੀਂ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਜਾਂ ਮੈਂ ਰੋ ਸਕਦਾ, ਨੱਸਣ ਵਾਲਾ ਤਾਂ ਮੈਂ ਹੈ ਨਹੀਂ ਗਾ। ਮੈਂ ਉਹਨਾਂ ਦੀ ਆਲ ਔਲਾਦ ਹੈ ਬਾਬੇ ਜੀਵਨ ਸੌ ਦੀ, ਜਿਨ੍ਹਾਂ ਨੇ ਰੋਣਾ ਤਾਂ ਮੈਂ ਵੈਸੇ ਮੇਰੇ ਆਸ਼ਕਾਂ ਦਾ ਗਹਿਣਾ ਹੁੰਦਾ, ਅੱਖਾਂ 'ਚੋਂ ਆਂਸੂ। ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ। ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ, ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ। ਘਬਰਾਉਣ ਵਾਲਾ ਹੈ ਨਹੀਂ ਮੈਂ, ਖੌਫ ਵਾਲਾ ਹੈ ਨਹੀਂ ਮੈਂ। ਪੰਜਾਬ 'ਚ ਬੜੀਆਂ ਔਲੀਆਂ ਆਈਆਂ, ਮੈਂ ਪੰਜਾਬ 'ਚ ਹੀ ਰਿਹਾ, ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ। ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ, ਹੱਥ ਜੋੜ ਕੇ ਕਰਨਾ। ਕਿਸਾਨ ਜਥੇਬੰਦੀਆਂ ਦੇ ਸਿਰ 'ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ, ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ, ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ। ਇੰਨੇ ਪੰਜਾਬ ਵਿੱਚ ਕੈਂਡੀਡੇਟ ਖੜ੍ਹੇ ਆ। ਇੱਕ ਮੰਤਰੀ ਜੀ ਨੂੰ ਕੱਲ੍ਹ ਸਵਾਲ ਕਰ ਰਹੇ ਸੀ, ਉਹਨਾਂ ਨੂੰ ਮੰਤਰੀ ਸਾਹਿਬ, ਮੰਤਰੀ ਸਾਹਿਬ ਇੱਦਾਂ ਕਰ ਰਹੇ ਸੀ ਸਾਰੇ। ਉਦੋਂ ਤੁਸੀਂ ਕਿੱਥੇ ਜਾਂਦੇ ਆ? ਮੰਤਰੀ ਸਾਹਿਬ ਨੂੰ ਮੈਂ ਕੱਲ੍ਹ ਜਾਣ ਕੇ ਟੀਵੀ ਲਾਇਆ, ਮੈਂ ਕਿਹਾ ਇਹ ਦੇਖੀਏ ਇਸ ਬੰਦੇ ਨਾਲ ਕਿਹੋ ਜਿਹੀ ਡੀਲ ਕਰਦੇ। ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ। ਮੈਨੂੰ ਗਰੀਬ ਨੂੰ ਹਰ ਬੰਦਾ ਦਬਾ ਰਿਹਾ, ਖਾਸ ਤੌਰ 'ਤੇ ਇਹ ਜਿਹੜੇ ਇਸ ਬਿਰਤੀ ਦੇ ਬੰਦੇ ਆ। ਆਪੇ ਆਪੇ ਗਾਉਂਦੇ, ਮਗਦਾ ਰਹੀਂ ਉਹ ਸੂਰਜਾ ਕੰਮੀਆਂ ਦੇ ਵਿਹੜੇ। ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ, ਜਾਂ ਗਾਉਂਦੇ ਹੀ ਆ ਇਕੱਲੇ।
ਹੰਸ ਜੀ, ਅੱਜ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ, ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੈਗਾ ਖਿੱਚ ਧੂਹ ਵੀ ਹੋਈ ਹੈ, ਉਹ ਚੀਜ਼ ਨੂੰ ਕੀ ਦੇਖਦੇ ਹੋ?
ਨਹੀਂ, ਇੱਕ ਲੋੜ ਹੀ ਨਹੀਂ ਖਾਣ ਦੀ ਧੱਕੇ। ਆਪਣੇ ਘਰੋਂ ਘਰੀ ਬੈਠੋ, ਮਜ਼ੇ ਨਾਲ ਬੈਠੋ। ਉਹਨਾਂ ਨੂੰ ਵੋਟਰਾਂ ਕੋਲ ਜਾਣ, ਉਹ ਵੀ, ਅਸੀਂ ਵੀ ਜਾਂਦੇ ਹਾਂ। ਗੱਲ ਇੱਥੇ ਨਿਬੇੜਦੇ, ਉਹ ਵੋਟਰਾਂ ਨੂੰ ਮਨਾ ਕਰਨ ਵੀ ਤੁਸੀਂ ਹੰਸ ਨੂੰ ਵੋਟਾਂ ਨਾ ਪਾਇਓ, ਅਸੀਂ ਕਹਾਂਗੇ ਪਾਇਓ।
ਬੀਜੇਪੀ ਨੂੰ ਕਿੱਦਾਂ ਰਿਸਪੌਂਸ ਮਿਲ ਰਿਹਾ ਹੁਣ ਪਿੰਡਾਂ ਵਿੱਚ ਤੁਸੀਂ ਵਿਚਰ ਰਹੇ ਹੋ?
ਬੀਜੇਪੀ ਹੀ ਫਿਊਚਰ ਆ ਪੰਜਾਬ ਦਾ। ਸਾਰਿਆਂ ਨੂੰ ਤੁਸੀਂ ਵੇਖ ਲਿਆ, ਨਹੀਂ ਵੇਖਿਆ ਤਾਂ ਹੁਣ ਦੇਖ ਲਓ। ਫਿਰ ਇੰਨਾ ਨਿਘਾਰ ਤੇ ਆ ਗਿਆ ਪੰਜਾਬ, ਜਿਹੜਾ ਨੰਬਰ 1 ਸੂਬਾ ਸੀ। ਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫਿਰ ਹੋਰ ਤੇ ਯਕੀਨ ਕਰ ਲਓ, ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ, ਧੰਨ ਧੰਨ ਹੋ ਜਾਊ, ਚੱਕ ਦਊ ਸਲਾਬੇ ਮੋਦੀ।